24 ਤਰੀਕ, 24/2/25 ਨੂੰ ਸਾਨੂੰ ਨਾ ਮੁਖਬਰੀ ਹੋਈ ਸੀ ਆਪਣੇ ਰਤਨਹੇੜੀ ਰੋਡ ਤੋਂ, ਜਸਪ੍ਰੀਤ ਸਿੰਘ ਜੱਸਾ ਸਨ of Sher Singh, ਵਾਸੀ ਗੋਬਿੰਦਗੜ੍ਹ, ਜੱਸਣਾ ਪਿੰਡ ਦਾ ਰਹਿਣ ਵਾਲਾ, ਵੀ ਮੋਟਰਸਾਈਕਲ ਚੋਰੀ ਕਰਕੇ ਲੈ ਜਾ ਰਿਹਾ ਤੇ ਮੌਕੇ ਤੇ ਇਹਨੂੰ ਫਿਰ ਗ੍ਰਿਫਤਾਰ ਕੀਤਾ ਸੀ। ਦੌਰਾਨੇ ਪੁੱਛਗਿੱਛ ਦਾ ਰਿਮਾਂਡ ਵੀ ਲਿਆ, 2 ਦਿਨ ਦਾ ਰਿਮਾਂਡ ਲਿਆ। ਰਿਮਾਂਡ ਦੇ ਵਿੱਚ ਅਸੀਂ ਚਾਰ ਮੋਟਰਸਾਈਕਲ ਹੋਰ ਇਹ ਤੋਂ ਬਰਾਮਦ ਕੀਤੇ ਨੇ। ਟੋਟਲ ਪੰਜ ਮੋਟਰਸਾਈਕਲ ਬਰਾਮਦ ਹੋ ਚੁੱਕੇ ਨੇ। ਜੋ ਤਫਤੀਸ਼ ਤੋਂ ਆਇਆ ਵਾ, ਡੇਲੀ ਇੱਕ ਕਾਰ, ਯਾਨੀ ਡੇਲੀ ਕਾਰ ਜਾਂ ਮੋਟਰਸਾਈਕਲ ਇਹ ਖੰਨੇ ਤੋਂ ਮਤਲਬ ਚੋਰੀ ਕਰਕੇ ਲੈ ਕੇ ਜਾਂਦਾ ਸੀ। ਨਸ਼ੇੜੀ ਵਿਅਕਤੀ ਹੈ। ਕਦੇ ਤਾਂ ਨਸ਼ੇੜੀ ਵਿਅਕਤੀ ਭੁੱਲ ਜਾਂਦਾ ਸੀ ਰਸਤੇ 'ਚ ਵੀ ਮੈਂ ਕਿੱਥੇ ਖੜਾ ਗਿਆ, ਕਿੱਥੇ ਨਹੀਂ ਖੜਾ ਗਿਆ ਜੀ, ਹਨਾ ਜੀ। ਜੇ ਥੋੜਾ ਨਸ਼ੇ 'ਚ ਘੱਟ ਹੁੰਦਾ ਸੀ ਤਾਂ ਆਪਣੇ ਘਰ ਨੂੰ ਲੈ ਜਾਂਦਾ ਸੀ। ਅਸੀਂ ਇਹਦੇ ਕੋਲ ਟੋਟਲ ਹੁਣ ਪੰਜ ਮੋਟਰਸਾਈਕਲ ਬਰਾਮਦ ਕੀਤੇ ਨੇ। ਇਹ ਪਹਿਲਾਂ ਵੀ ਸਾਡੇ ਇੱਕ ਮੁਕੱਦਮੇ 'ਚ ਲੇਹੜੀ ਰੋਡ ਤੇ ਇੱਕ ਕਿਰਚ ਨਾਲ ਵਾਰਦਾਤ ਕੀਤੀ ਸੀ ਇਹਨਾਂ ਨੇ। ਉਹਦੇ ਵਿੱਚ ਮੁੰਡਾ ਰਾਜਵੀਰ ਨਾਮਜ਼ਦ ਸੀ ਤੇ ਉਹਦੇ ਵਿੱਚ ਵੀ ਅਸੀਂ ਇਹਨੂੰ ਨਾਮਜ਼ਦ ਕੀਤਾ ਹੈ। ਇਹ ਇਕੱਠਾ ਗਰੁੱਪ ਸੀ, ਇਕੱਠਾ ਗਰੋਹ ਸੀ ਇਹਨਾਂ ਦਾ, ਉਹਦੇ ਵਿੱਚ ਵੀ ਅਸੀਂ ਨੋਮੀਨੇਟ ਕੀਤਾ ਇਹਨੂੰ ਤੇ ਕੱਲ ਇਹਨੂੰ ਅਦਾਲਤ ਵਿੱਚ ਅਸੀਂ ਪੇਸ਼ ਕਰ ਰਹੇ ਦੁਬਾਰਾ।